ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਲੈ ਕੇ। ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਜੀ, ਕੇਂਦਰੀ ਮਹਾਵਿਦਿਆਲਿਆ ਜਿਹੜੇ ਹੈਗੇ ਆ ਉਹਨਾਂ ਦੇ ਵਿੱਚ ਪੋਸਟਾਂ ਆਈਆਂ ਨੇ, ਵੱਡੀ ਗਿਣਤੀ ਦੇ ਵਿੱਚ ਪੋਸਟਾਂ ਆਈਆਂ ਨੇ ਅਤੇ ਪੇ ਸਕੇਲ ਵੀ ਜਿਹੜਾ ਉਹ ਵਧੀਆ ਦਿੱਤਾ ਗਿਆ, ਕਿਉਂਕਿ ਸੈਂਟਰ ਦੀਆਂ ਪੋਸਟਾਂ ਹੋਣ ਕਰਕੇ ਜਿਹੜਾ ਪੇ ਸਕੇਲ ਹੈ, ਸੈਲਰੀ ਹੈ, ਉਹ ਕਾਫੀ ਵਧੀਆ ਦਿੱਤੀ ਗਈ ਹੈ। ਸੋ ਕਿੰਨੀਆਂ ਪੋਸਟਾਂ ਨੇ, ਕਿਹੜੇ ਕਿਹੜੇ ਸਬਜੈਕਟ ਦੀਆਂ ਨੇ, ਕਦੋਂ ਅਪਲਾਈ ਹੋਊਗਾ, ਕੀ ਹੈ, ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕਿਰਪਾ ਕਰਕੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਬਣੇ ਰਹੋ, ਸਾਥੀ ਮਿੱਤਰਾਂ ਨਾਲ ਜ਼ਰੂਰ ਸਾਂਝਾ ਕਰਿਓ ਅਤੇ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਹਰ ਦਿਨ ਕੁਝ ਨਾ ਕੁਝ ਆਪਾਂ ਨਵਾਂ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਹਾਂ। ਸੋ ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, K V S recruitments rules ਦੋ ਹਜ਼ਾਰ ਪੱਚੀ, ਟੀਚਿੰਗ ਪੋਸਟ ਐਲੀਜੀਬਿਲਟੀ, ਸੈਲਰੀ ਜਿਹੜੀ ਹੈਗੀ ਸਿਲੈਕਸ਼ਨ, ਸਾਰਾ ਕੁਝ ਇਹਦੇ ਵਿੱਚ ਦਿੱਤਾ ਹੋਈਆਂ, ਕਿੰਨੀਆਂ ਕਿੰਨੀਆਂ ਪੋਸਟਾਂ ਨੇ। ਠੀਕ ਹੈ ਜੀ, ਪੀਜੀਟੀ ਮੈਥ ਦੀਆਂ, ਹਿੰਦੀ ਦੀਆਂ, ਸਾਇੰਸ ਦੀਆਂ, ਜਿਹੜੀਆਂ ਹੈਗੀਆਂ ਇੰਗਲਿਸ਼ ਦੀਆਂ, ਹਰ ਇੱਕ ਜਿਹੜੀਆਂ ਹੈਗੀਆਂ ਸਬਜੈਕਟ ਦੀਆਂ ਉਹ ਜਿਹੜੀਆਂ ਪੋਸਟਾਂ ਉਹ ਦਿੱਤੀਆਂ ਗਈਆਂ ਨੇ, ਜਿਹਦੇ ਵਿੱਚ ਐਲੀਜੀਬਿਲਟੀ ਕ੍ਰਾਈਟੇਰੀਆ ਕੀ ਹੋਊਗਾ, ਕਿੰਨੀ ਸੈਲਰੀ ਹੋਊਗੀ, ਕਿਹੜੀ ਕਿਹੜੀਆਂ ਨੇ। ਆ ਤੁਹਾਡੇ ਸਾਹਮਣੇ ਕੁਛ ਕੁ ਆਪਾਂ ਪੋਸਟਾਂ ਜਿਹੜੀਆਂ ਉਹ ਸਾਂਝੀਆਂ ਕਰ ਰਹੇ ਹਾਂ। ਠੀਕ ਹੈ ਜੀ, ਤਕਰੀਬਨ ਚਾਰ ਪੰਜ ਸੌ ਜਿਹੜੀਆਂ ਪੋਸਟਾਂ ਉਹ ਇਹਦੇ ਵਿੱਚ ਆਈਆਂ ਹੋਈਆਂ, ਹਰ ਇੱਕ ਸਬਜੈਕਟ ਦੀਆਂ ਅੱਡ ਅੱਡ ਪੋਸਟਾਂ ਜਿਹੜੀਆਂ ਉਹ ਆਈਆਂ ਹੋਈਆਂ। ਅਸਿਸਟੈਂਟ ਜਿਹੜੀਆਂ ਕਮਿਸ਼ਨਰ ਦੀ ਹੋ ਗਈਆਂ, ਪ੍ਰਿੰਸੀਪਲ ਹੋ ਗਿਆ, ਵਾਈਸ ਪ੍ਰਿੰਸੀਪਲ ਹੋ ਗਿਆ, P G T computer science, P G T Hindi, P G T English, P G T math, physics, chemistry, biology, biotechnology, history, geography, economics ਅਤੇ ਕਮਰਸ, ਤਕਰੀਬਨ ਹਰ ਇੱਕ ਸਬਜੈਕਟ ਦੀਆਂ ਜਿਹੜੀਆਂ ਪੋਸਟਾਂ ਆਈਆਂ ਹੋਈਆਂ ਨੇ। ਮਿਡਲ ਲੈਵਲ ਦੀ ਜੇਕਰ ਗੱਲ ਕਰੀਏ ਤਾਂ ਹਿੰਦੀ, ਸੰਸਕ੍ਰਿਤ, ਇੰਗਲਿਸ਼, ਇਸੇ ਤਰ੍ਹਾਂ ਮੈਥ, ਸਾਇੰਸ, ਸੋਸ਼ਲ ਸਾਇੰਸ ਜਿਹੜੀ ਹੈਗੀ studies, art education, work experience, physical and health education, librarian, special educator ਜਿਹੜਾ ਹੈਗਾ ਐਜੂਕੇਟਰ। ਪ੍ਰਾਇਮਰੀ ਲੈਵਲ 'ਤੇ ਵੀ ਜਿਹੜੀਆਂ, ਭਾਵ ਸੀਨੀਅਰ ਲੈਵਲ ਤੋਂ ਲੈ ਕੇ ਮਿਡਲ ਲੈਵਲ ਤੱਕ, ਫਿਰ ਪ੍ਰਾਇਮਰੀ ਲੈਵਲ ਤੱਕ ਜਿਹੜੀਆਂ ਹੈਡਮਾਸਟਰ ਜਿਹੜਾ ਹੈਗਾ, ਪ੍ਰਾਇਮਰੀ ਟੀਚਰ ਅਤੇ ਮਿਊਜ਼ਿਕ, ਹਰ ਇੱਕ ਤਰ੍ਹਾਂ ਦੀ ਜਿਹੜੀਆਂ ਪੋਸਟਾਂ ਉਹ ਇਹਦੇ ਵਿੱਚ ਐਡ ਕੀਤੀਆਂ ਗਈਆਂ ਨੇ। ਪੋਸਟਾਂ ਵਾਈਜ਼ ਜੇਕਰ ਐਲੀਜੀਬਿਲਿਟੀ, ਸੈਲਰੀ ਅਤੇ ਸਿਲੈਕਸ਼ਨ ਪ੍ਰੋਸੈਸ ਦੀ ਗੱਲ ਕਰ ਲਈਏ ਤਾਂ ਆਪਾਂ ਸਭ ਤੋਂ ਪਹਿਲਾਂ ਜੇ ਅਸਿਸਟੈਂਟ ਕਮਿਸ਼ਨਰ ਦੀ ਗੱਲ ਕਰੀਏ ਤਾਂ ਨੰਬਰ ਆਫ ਪੋਸਟਾਂ ਇਕਿਆਸੀ ਹੈ ਜੀ। Eligibility master degree plus B Ed ਹੋਣੀ ਚਾਹੀਦੀ ਹੈ, ਤਿੰਨ ਸਾਲ ਦਾ ਜਿਹੜਾ ਐਕਸਪੀਰੀਅੰਸ ਹੋਣਾ ਚਾਹੀਦਾ ਹੈ ਪ੍ਰਿੰਸੀਪਲ ਲੈਵਲ 'ਤੇ। ਠੀਕ ਹੈ ਜੀ, ਇਸ ਤਰ੍ਹਾਂ ਕੰਪਿਊਟਰ ਦੀ ਨੌਲੇਜ ਤੇ ਵਰਕਿੰਗ ਪ੍ਰੋਫੀਸ਼ੀਐਂਸੀ ਇਨ ਹਿੰਦੀ ਅਤੇ ਇੰਗਲਿਸ਼ ਦੇ ਵਿੱਚ ਹੋਣੀ ਚਾਹੀਦੀ ਹੈ ਜੀ। ਉਸ ਤੋਂ ਬਾਅਦ age limit not exceeding fifty years, ਭਾਵ ਜਿਹੜੀ ਪੰਜਾਹ ਸਾਲ ਤੋਂ ਜ਼ਿਆਦਾ ਨਹੀਂ ਹੋਣੀ ਚਾਹੀਦੀ। ਇਸ ਤਰ੍ਹਾਂ ਪੇ ਸਕੇਲ ਦੀ ਜੇਕਰ ਗੱਲ ਕਰ ਲਈਏ ਤਾਂ ਦੋਸਤੋ, ਅਠੱਤਰ ਹਜ਼ਾਰ ਜਿਹੜਾ ਹੈ ਅੱਠ ਸੌ ਤੋਂ ਲੈ ਕੇ ਦੋ ਲੱਖ ਨੌ ਹਜ਼ਾਰ ਤੱਕ ਦਾ ਜਿਹੜਾ ਉਹ ਲੈਵਲ ਰੱਖਿਆ ਗਿਆ। ਠੀਕ ਹੈ ਜੀ, ਪੇ ਸਕੇਲ ਦਾ।
ਉਸ ਤੋਂ ਬਾਅਦ ਸਿਲੈਕਸ਼ਨ ਪ੍ਰੋਸੈਸ ਦੇ ਰਿਟਨ ਐਗਜ਼ਾਮ ਪਲੱਸ ਇੰਟਰਵਿਊ। ਇਸ ਤਰ੍ਹਾਂ ਪ੍ਰਿੰਸੀਪਲ ਦੀਆਂ ਗਿਆਰਾਂ ਸੌ ਚੁਰਾਸੀ ਪੋਸਟਾਂ ਨੇ। ਮਾਸਟਰ ਡਿਗਰੀ ਪਲੱਸ ਬੀਐਡ ਹੋਣੀ ਚਾਹੀਦੀ ਹੈ, ਤਿੰਨ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ as a vice principal level ten, ਠੀਕ ਹੈ ਜੀ। ਉਸੇ ਤਰ੍ਹਾਂ ਪ੍ਰੋਫੀਸ਼ੀਐਂਸੀ ਹਿੰਦੀ ਤੇ ਇੰਗਲਿਸ਼ ਦੇ ਵਿੱਚ ਜਿਹੜੀ ਮੁਹਾਰਤ ਹਾਸਲ ਹੋਣਾ ਚਾਹੀਦੀ ਹੈ। ਏਜ ਲਿਮਿਟ ਪੈਂਤੀ ਤੋਂ ਪੰਜਾਹ ਸਾਲ ਜਿਹੜੀ ਉਹ ਰੱਖੀ ਗਈ ਹੈ। ਪੇ ਸਕੇਲ ਉਸੇ ਤਰ੍ਹਾਂ ਦੇ ਸੇਮ ਹੀ ਹੈ ਜੀ, ਅਠੱਤਰ ਹਜ਼ਾਰ ਜਿਹੜੀ ਹੈਗਾ ਸਟਾਰਟਿੰਗ ਤੋਂ ਲੈ ਕੇ ਦੋ ਲੱਖ ਤੱਕ ਦਾ ਜਿਹੜਾ ਉਹ ਰੱਖਿਆ ਗਿਆ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਇਹ ਕਿ ਮੋ ਜਿਹੜੀ ਸੈਲਰੀ ਉਹ ਦਿੱਤੀ, ਕਿਉਂਕਿ ਸੈਂਟਰ ਦੇ ਹੋਣ ਕਰਕੇ, ਠੀਕ ਹੈ ਜੀ। ਇਸ ਤਰ੍ਹਾਂ ਵਾਈਸ ਪ੍ਰਿੰਸੀਪਲ ਦਾ ਪੰਜ ਸੌ ਚੌਵੀ ਪੋਸਟਾਂ ਨੇ, ਮਾਸਟਰ ਡਿਗਰੀ ਪਲੱਸ ਬੀਐਡ, ਪੰਜ ਸਾਲ ਦਾ ਜਿਹੜਾ ਐਕਸਪੀਰੀਅੰਸ ਹੋਣਾ ਹੈ ਜਾਂਦੇ ਕਿ ਟੀਜੀਟੀ ਟੀਚਰ ਦੇ ਤੌਰ 'ਤੇ, ਪੀਜੀਟੀ ਟੀਚਰ ਦੀ। ਹਿੰਦੀ ਅਤੇ ਇੰਗਲਿਸ਼ ਦੀ ਜਿਹੜੀ ਪ੍ਰੋਫੀਸ਼ੀਐਂਸੀ ਹੋਣੀ ਚਾਹੀਦੀ ਹੈ। ਏਜ ਲਿਮਿਟ ਪੈਂਤੀ ਤੋਂ ਪੰਤਾਲੀ ਸਾਲ। ਜਿਹੜੀ ਪੇ ਸਕੇਲ ਹੈਗੀ ਉਹ ਛਪੰਜਾ ਹਜ਼ਾਰ ਇੱਕ ਸੌ ਤੋਂ ਲੈ ਕੇ ਇੱਕ ਲੱਖ ਸਤੱਤਰ ਹਜ਼ਾਰ ਤੱਕ ਹੋਊਗਾ। ਉਸ ਤਰ੍ਹਾਂ ਹੀ ਰਿਟਨ ਐਗਜ਼ਾਮ ਹੋਊਗਾ ਅਤੇ ਪਲੱਸ ਇੰਟਰਵਿਊ ਹੋਊਗਾ। ਪੀਜੀਟੀ ਕੰਪਿਊਟਰ ਸਾਇੰਸ ਦੀਆਂ ਗਿਆਰਾਂ ਸੌ ਛਿਆਨਵੇਂ ਪੋਸਟਾਂ ਨੇ। ਉਸ ਤਰ੍ਹਾਂ ਐਮਐਸਸੀ, ਐਮਸੀਏ, ਐਮਟੈਕ, ਠੀਕ ਹੈ ਜੀ, ਬੀਐਡ ਪਲੱਸ ਪੰਜਾਹ ਪਰਸੈਂਟ ਦੇ ਨਾਲ ਹੋਣੀ ਚਾਹੀਦੀ ਹੈ। Age limit not exceeding forty years, ਭਾਵ ਚਾਲੀ ਸਾਲ ਤੋਂ ਜਿਹੜੀ ਉਹ ਜੋ ਅਬਵ ਨਹੀਂ ਹੋਣੀ ਚਾਹੀਦੀ। ਪੇ ਸਕੇਲ ਸੰਤਾਲੀ ਹਜ਼ਾਰ ਛੇ ਸੌ ਤੋਂ ਡੇਢ ਲੱਖ ਤੱਕ ਦਾ। ਪੀਜੀਟੀ ਹਿੰਦੀ ਤੇ ਇੰਗਲਿਸ਼ ਗਿਆਰਾਂ ਸੌ ਸਤਾਹਠ ਪੋਸਟਾਂ ਨੇ ਜੀ, ਠੀਕ ਹੈ ਜੀ। ਹਿੰਦੀ ਦੀਆਂ ਗਿਆਰਾਂ ਸੌ ਸਤਾਹਠ ਨੇ ਅਤੇ ਇੰਗਲਿਸ਼ ਦੀਆਂ ਤੇਰ੍ਹਾਂ ਸੌ ਗਿਆਰਾਂ ਪੋਸਟਾਂ ਜਿਹੜੀਆਂ ਉਹ ਰੱਖੀਆਂ ਗਈਆਂ। ਮਾਸਟਰ ਡਿਗਰੀ ਹੋਣੀ ਚਾਹੀਦੀ ਹੈ ਹਿੰਦੀ ਅਤੇ ਇੰਗਲਿਸ਼ ਪਲੱਸ ਬੀਐਡ ਹੋਣੀ ਚਾਹੀਦੀ ਹੈ। ਹਿੰਦੀ ਅਤੇ ਇੰਗਲਿਸ਼ ਦੇ ਵਿੱਚ ਬੜੀ ਜਿਹੜੀ ਉਹ ਆਪਣੀ ਵਧੀਆ ਆਉਣੀ ਚਾਹੀਦੀ ਹੈ। ਚਾਲੀ ਸਾਲ ਤੋਂ ਜਿਹੜੀ ਉਹ ਅਬਵ ਨਹੀਂ ਹੋਣੀ ਚਾਹੀਦੀ। ਪੇ ਸਕੇਲ ਦੀ ਜੇਕਰ ਗੱਲ ਕਰੀਏ, ਸੰਤਾਲੀ ਹਜ਼ਾਰ ਛੇ ਸੌ ਇਹਦੀ ਬੇਸਿਕ ਹੋਊਗੀ ਅਤੇ ਡੇਢ ਲੱਖ ਤੱਕ ਦਾ ਜਿਹੜਾ ਉਹ ਅੱਗੇ ਜਾਊਗੀ। ਇਹ ਤਰ੍ਹਾਂ ਮੈਥ, ਸਾਇੰਸ ਅਤੇ ਕਮਰਸ ਦੀਆਂ, ਠੀਕ ਹੈ ਜੀ, ਇਹ ਅਲੱਗ-ਅਲੱਗ ਤਰ੍ਹਾਂ ਦੀਆਂ ਪੇ ਸਕੇਲ, ਇਹਨਾਂ ਦਾ ਵੀ ਸੰਤਾਲੀ ਹਜ਼ਾਰ ਛੇ ਸੌ ਹੈ। ਇਸ ਤਰ੍ਹਾਂ ਹਿੰਦੀ, ਸੰਸਕ੍ਰਿਤ, ਇੰਗਲਿਸ਼ ਦੀਆਂ, ਠੀਕ ਹੈ ਜੀ, ਇਹ ਟੀ ਜੀ ਟੀ ਦੀਆਂ ਪੋਸਟਾਂ ਆ ਗਈਆਂ। ਮਤਲਬ ਵੱਡੇ ਪੱਧਰ ਦੇ ਉੱਪਰ ਜਿਹੜੀਆਂ ਉਹ ਪੋਸਟਾਂ ਰੱਖੀਆਂ ਗਈਆਂ ਨੇ, ਠੀਕ ਹੈ ਜੀ। ਚਾਹੇ ਤਾਂ ਤੁਸੀਂ ਜਿਹੜੀ ਤੁਹਾਨੂੰ ਲੋੜੀਂਦੀ ਹੈਗੀ ਉਹਦਾ ਸਕਰੀਨਸ਼ਾਟ ਲੈ ਸਕਦੇ ਹੋ, ਠੀਕ ਹੈ ਜੀ, ਅਤੇ ਨਹੀਂ ਬੜੀ ਡੀਪਲੀ ਤੁਹਾਡੇ ਨਾਲ ਆਪਾਂ ਇਹ ਸਾਰੀ ਦੀ ਸਾਰੀ ਪੋਸਟਾਂ ਜਿਹੜੀਆਂ ਉਹ ਸਾਂਝੀ ਕਰ ਦਿੰਦੇ ਹਾਂ। ਮੈਥ, ਸਾਇੰਸ ਦੀਆਂ, ਸੋਸ਼ਲ ਸਟੱਡੀਜ਼ ਦੀਆਂ ਨੇ ਹੈਗੀਆਂ, ਲਾਇਬ੍ਰੇਰੀਅਨ ਦੀਆਂ ਤੇਰ੍ਹਾਂ ਸੌ ਇੱਕੀ ਪੋਸਟਾਂ ਨੇ ਜੀ, ਠੀਕ ਹੈ ਜੀ। ਸਪੈਸ਼ਲ ਐਜੂਕੇਟਰ ਦੀਆਂ ਹੈਗੀਆਂ ਜਿਹੜੀਆਂ ਚਾਰ ਸੌ ਤਰਾਨਵੇਂ ਪੋਸਟਾਂ ਨੇ, ਚੁਤਾਲੀ ਹਜ਼ਾਰ ਨੌ ਸੌ ਇਹਨਾਂ ਦੀ ਬੇਸਿਕ ਹੈ, ਪੰਤਾਲੀ ਹਜ਼ਾਰ ਮੰਨ ਲਓ ਚਲੋ ਹੈ ਨਾ। ਹੈੱਡਮਾਸਟਰ ਦੀਆਂ ਅੱਠ ਸੌ ਦੋ ਪੋਸਟਾਂ ਨੇ, ਪ੍ਰਾਇਮਰੀ ਟੀਚਰ ਦੀਆਂ ਸੋਲਾਂ ਹਜ਼ਾਰ ਇੱਕ ਸੌ ਬਿਆਸੀ ਪੋਸਟਾਂ ਨੇ ਜੀ, ਠੀਕ ਹੈ ਜੀ। ਭਾਵ ਮੈਂ ਕਹਿੰਦਾ ਵੀ ਵੱਡੀ ਪੱਧਰ ਦੇ ਉੱਪਰ ਜਿਹੜੀਆਂ ਉਹ ਪੋਸਟਾਂ ਆਈਆਂ ਹੋਈਆਂ ਨੇ। ਇਸੇ ਤਰ੍ਹਾਂ ਹੀ ਮਿਊਜ਼ਿਕ ਦੀਆਂ ਤੇਰ੍ਹਾਂ ਸੌ ਸਤਾਈ ਪੋਸਟਾਂ ਨੇ ਜੀ, ਠੀਕ ਹੈ ਜੀ। ਸਿਲੈਕਸ਼ਨ ਪ੍ਰੋਸੈਸ ਉਸ ਤਰ੍ਹਾਂ ਰਿਟਨ ਐਗਜ਼ਾਮ ਹੋਊਗਾ ਜੀ, ਇੰਟਰਵਿਊ ਹੋਊਗੀ, ਫਿਰ ਉਸ ਤੋਂ ਬਾਅਦ ਸਕਿੱਲ ਟੈਸਟ ਹੋਊਗਾ, ਠੀਕ ਹੈ ਜੀ। ਤਾਂ ਤੁਸੀਂ ਅਪਲਾਈ ਕਿਵੇਂ ਕਰ ਸਕਦੇ ਹੋ ਜੀ? W W dot K V S dot ਜਿਹੜਾ ਹੈਗਾ ਗਠਨ ਡੋਟ ਐਨ ਆਈ ਸੀ 'ਤੇ ਜਿਹੜਾ ਹੈਗਾ ਜਾ ਕੇ ਤੁਸੀਂ ਕਰ ਸਕਦੇ ਹੋ, ਅਪਲਾਈ ਕਰ ਸਕਦੇ ਹੋ, ਠੀਕ ਹੈ ਜੀ। ਤਾਂ ਉਹਨਾਂ ਦੀ ਡਿਟੇਲ 'ਤੇ ਹੀ ਜਿਹੜਾ ਤੁਹਾਨੂੰ ਤੁਹਾਡੀ ਮੈਰਿਟ ਦੇ ਆਧਾਰ 'ਤੇ ਉਸ ਤੋਂ ਬਾਅਦ ਰਿਟਨ ਐਗਜ਼ਾਮ ਹੋਣਾ, ਠੀਕ ਹੈ ਜੀ, ਫਿਰ ਉਸ ਤੋਂ ਬਾਅਦ ਪਲੱਸ ਇੰਟਰਵਿਊ ਹੋਣਾ।
ਉਸ ਤੋਂ ਬਾਅਦ ਜਾ ਕੇ ਜਿਹੜੀ ਤੁਹਾਡੀ ਉਹ ਸਿਲੈਕਸ਼ਨ ਹੋਣੀ ਹੈ। ਤਾਂ ਵੱਡੇ ਪੱਧਰ ਦੇ ਉੱਪਰ ਜਿਹੜੀਆਂ ਕੇਂਦਰੀ ਮਹਾਵਿਦਿਆਲਿਆ ਦੇ ਵਿੱਚ ਪੋਸਟਾਂ ਉਹ ਆਈਆਂ ਹੋਈਆਂ, ਹਰ ਇੱਕ ਸਬਜੈਕਟ ਦੀਆਂ ਜਿਹੜੀਆਂ ਪੋਸਟਾਂ ਉਹ ਆਈਆਂ ਹੋਈਆਂ, ਠੀਕ ਹੈ ਜੀ। ਜਿਹੜੇ ਮੇਰੇ ਭੈਣ ਭਰਾ ਅਪਲਾਈ ਕਰਨਾ ਚਾਹੁੰਦੇ ਆ, ਤਾਂ ਉਹ ਅਪਲਾਈ ਕਰ ਸਕਦੇ ਆ ਇਹਨਾਂ ਦੀ ਸਾਈਟ 'ਤੇ ਜਾ ਕੇ, ਠੀਕ ਹੈ ਜੀ। ਸੋ ਜ਼ਿਆਦਾ ਜਾਣਕਾਰੀ ਲਈ ਤੁਸੀਂ ਇਹਨਾਂ ਦੀ ਸਾਈਟ 'ਤੇ ਵਿਜ਼ਿਟ ਕਰਨੀ ਹੈ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।